ਬਾ ਕਹਾਂ ਤੋਂ ਬਾਸਮਤੀ ਕਰੀ ਨੂੰ ਮੂੰਹ ਨਹੀਂ ਕਰਨਾ। ਉਹ ਬੀਜ ਰੱਖਣਾ ਬਾਸਮਤੀ ਦਾ, ਉਹ ਚੋਂ ਰੱਖਾਂਗੇ, ਉਹ ਦੋ ਕਿੱਲਿਆਂ ਚੋਂ ਉਹ
ਹਾਂ ਆਹ ਦੇਖ, ਜਿਹੜਾ ਉੱਥੇ ਬੰਨਦੇ ਉਹਦਾ ਵੀ ਰੱਖਣਾ।
ਬਾਸਮਤੀ ਦਾ। ਚੌਲ ਵੀ ਕਹਿੰਦੇ ਮੋਟੀ ਜਿਹੀ ਦੀ ਖਾਇਆ ਕਰਾਂਗੇ, ਕਹਿੰਦਾ ਇਹਦੇ ਨਹੀਂ ਖਾਂਦੇ। ਕਰਦੇ ਸੋਨੀ। ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਲਓ ਜੀ, ਸ਼ਾਮ ਦਾ ਟਾਈਮ ਹੋ ਗਿਆ ਤੇ ਆਪਣੇ ਲੱਗੀ ਆ ਮਸ਼ੀਨ ਅੱਜ ਪੰਦਰਾਂ ਸੌ ਨੌ ਬਾਸਮਤੀ ਵੱਢਣ ਲੱਗੇ ਆ। ਸੋ ਅੱਜ ਪਹਿਲਾਂ ਉਦੋਂ ਵੱਢ ਲਏ ਤੇ ਤਿੰਨ ਕਿੱਲੇ ਆ ਨਾ, ਉਹਦਾ ਬਹੁਤ ਟਾਈਮ ਪਹਿਲਾਂ ਉਹਦਾ ਬਹੁਤ ਟਾਈਮ ਪਹਿਲਾਂ ਵੱਢ ਲਏ ਤੇ। ਸੋ ਅੱਜ ਬਈ ਪਹਿਲਾਂ ਜਾ ਕੇ ਆਏ ਆ ਅਮਲੋਹ। ਅਮਲੋਹ ਆਪਣੇ ਮਿੱਤਰ ਪਿਆਰੇ ਨੇ ਇੱਕ ਸ਼ੋਰੂਮ ਕੀਤਾ ਜੀ। ਬਾਕੀ ਜਿਹੜੇ ਅਮਲੋਹ ਏਰੀਏ 'ਚ ਆਪਣੀ ਵੀਡੀਓ ਦੇਖਦੇ ਆ, ਸੋ ਕੱਪੜਿਆਂ ਦਾ ਤੇ ਸ਼ੂਜ਼ ਦਾ ਬਹੁਤ ਸੋਹਣੀ ਸੋਹਣੀ ਕਲੈਕਸ਼ਨ ਰੱਖੀ ਹੋਈ ਵੀਰ ਨੇ। ਮੈਂ ਇੱਕ ਕਲਿੱਪ ਨਾਲ ਐਡ ਆਨ ਕਰ ਦਿੰਦਾ ਦੁਕਾਨ ਦਾ, ਮੈਂ ਜਿਹੜਾ ਹਨਾ ਫਰੰਟ ਹੈਗਾ ਮੈਂ ਉਹ ਦਿਖਾ ਦਿੰਦਾ। ਅਰਬਨ ਪੀਵੀ ਨਾਮ ਤੇ ਹੈ, ਅਮਲੋਹ ਬਾਈਪਾਸ ਤੇ ਦੁਕਾਨ ਹੈ। ਸੋ ਬਹੁਤ ਸੋਹਣੀ ਸੋਹਣੀ ਕਲੈਕਸ਼ਨ ਹੈ ਵੀਰ ਦੀ, ਜ਼ਰੂਰ ਗੇੜਾ ਮਾਰੇ ਆਉਂਦੇ ਜਾਂਦੇ। ਤੇ ਬਾਕੀ ਅੱਜ ਵੱਢ ਰਹੇ ਆ ਬਾਸਮਤੀ ਪੰਦਰਾਂ ਸੌ ਨੌ।
ਹੂੰ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮਿਲੋ ਜੀ ਦਲਵੀਰ ਸਿੰਘ ਨੂੰ। ਕੈਮਾ ਸਿੱਤਾ ਪੂਰਾ ਹੈ, ਲੈ ਕਿਆ ਬਾਤ ਹੈ, ਦਾਤੀਆਂ ਹਾਂ।
ਪੂਰੇ ਓਏ ਤਾਂ ਫਿਰ ਉਹ ਦਾਦੀ ਆ।
ਸੋ ਬਾਈ ਬੜੀ ਟਰਾਲੀ ਲਿਆਏ ਆ ਆਪਾਂ ਪੰਦਰਾਂ ਸੌ ਨੌ ਦਾ। ਮੈਂ ਤੈਨੂੰ ਇੰਨਾ ਦੱਸ ਦਿੰਦਾ, ਲੇਬਰ ਵਾਲੀ ਨਾਲੋਂ ਵੱਧ ਨਿਕਲ ਰਹੀ ਹੈ ਜੀਰੀ। ਅੱਛਾ ਹੋਰ ਵੀ ਦੱਸਦਾ, ਇੱਧਰ ਆ ਕੇ ਅਸੀਂ ਪਨੀਰੀ ਘਟਾਤੀ ਸੀ, ਇੱਧਰ ਪਨੀਰੀ ਬਹੁਤ ਸੰਘਣੀ ਲਈ ਵੀ ਸੀ ਇੱਧਰਲੀ ਸਾਈਡ। ਜਦ ਕਹਿੰਦੇ ਨਹੀਂ ਤਾਂ ਵੀ ਇੱਕ ਕਿੱਲੇ ਦੀ ਤੁਸੀਂ ਠੋਕ ਦੇਣੀ, ਮੈਨੂੰ ਲੱਗਦਾ ਵੀ ਇੱਕ ਕਿੱਲੇ ਦੀ ਲਾ ਦੇਣੀ ਤੁਸੀਂ ਨਹੀਂ ਇਹਦੇ 'ਚ।
ਹਾਂ ਹਾਂ,
ਆ ਇੱਧਰ ਇੱਧਰ ਤਾਂ ਏਡੀ ਤਕੜੀ ਦੀ ਜੀਰੀ ਆਹ ਫਸੀ ਪਈ ਸੀ ਪੂਰੀ।
ਉਹਦੇ ਲੇਬਰ ਨਾਲੋਂ ਠੀਕ ਆ ਯਾਰ ਝਾੜੇ ਦਾ।
ਹਾਂ, ਲੇਬਰ ਨਾਲੋਂ ਝਾੜ ਠੀਕ ਹੈ।
ਉੱਥੇ ਵੀ ਆ ਆਪਾਂ ਨੇ ਵੱਢੀ ਉਦਣ।
ਹਾਂ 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 ਹਾਂ। ਤੇ ਬਾਕੀ ਬਈ ਲੈ ਸੋਨੀ ਮਾਰਦਾ ਲਾਈਟਾਂ, ਬਹੁਤ ਸੋਹਣਾ ਮਹਾਰਾਜ ਦੀ ਕਿਰਪਾ ਨਾਲ ਚੱਲ ਰਿਹਾ ਕੰਮ ਹੈ।
ਦਾਤੀ ਦਿਖਾ ਦੇ, ਦਾਤੀ ਦਿਖਾ ਦੇ, ਕਾਟ ਡਾਲੂਗਾ। ਹਾਂ ਲਿਖਦੀ ਆ।
ਸਹੀ ਹੈ। ਤੇ ਬਾਕੀ ਬਈ ਬਿੱਲ ਰੈਬ ਆਪਣੇ ਕੋਲੇ ਗੱਠਾਂ ਵਾਲਾ, ਤੇ ਉਹ ਸਾਹਮਣੇ ਬਾੜ ਚਾਚੇ ਦੀ ਮੋਟਰ ਹੈ, ਤੇ ਉਹ ਉੱਥੇ ਲੱਗ ਰਿਹਾ ਜੀ ਰੈਕ, ਉਹ ਪੂਰਾ ਡੰਪ ਬਣਾ ਰਹੇ, ਡੰਪ ਕਹਿ ਦਿੰਦੇ ਆਪਾਂ। ਹੂੰ। ਸੋ ਬਾਈ ਜਿੰਨੀਆਂ ਵੀ ਇਕੱਠੀਆਂ ਕਰਕੇ ਗੱਠਾਂ ਉੱਥੇ ਕਰ ਦੇਣੀਆਂ ਅਲੱਗ-ਅਲੱਗ, ਜਿਵੇਂ ਮਤਲਬ ਜਿਹੜੀ ਦੂਰ ਹੈ ਤਾਂ ਉਹਨੂੰ ਉੱਥੇ ਸਟੋਰ ਕਰੀ ਜਾਣਾ, ਜਿਹੜੀਆਂ ਆਹ ਏਰੀਏ ਦੇ ਤਕਰੀਬਨ ਸਾਰੇ ਏਰੀਏ ਦੀ ਗੱਠ ਆਪਾਂ ਨੇ ਉਰੇ ਸਟੋਰ ਕਰਾ ਦੇਣੀ ਹੈ। ਛੋਟਾ ਬੇਲਰ ਆ, ਛੋਟੀ ਗੱਠ ਹੈ। ਲੇਬਰ ਪਹੁੰਚ ਗਈ ਅੱਜ ਵੀਰ, ਨਾਲ ਦੀ ਨਾਲ ਚੁਕਵਾ ਰਹੇ ਆ। ਤੇ ਇੱਕ ਆ ਚੱਲਦੀ ਹੈ ਆਪਣੇ ਵਾਲੀ ਮਸ਼ੀਨ, ਇੱਕ ਉਹ ਉਧਰ ਚੱਲਦੀ ਹੈ। ਦੇਖਾਂ ਜੇ ਕੈਮਰੇ 'ਚ ਆਉਂਦੀ ਹੈ ਕੈਪਚਰ। ਹਲੇ ਬਿਨਾਂ ਲਾਈਟਾਂ ਦੇ ਤੇ ਫਿਰਦੀ ਆ। ਉਹ ਫਿਰਦਾ ਗੋਗੀ, ਗੋਗੀ ਤੇ ਭਾਗਾ ਚਾਚਾ ਉੱਥੇ ਐ। ਡਿੰਪੇ ਚਾਚੇ ਨੇ ਲਿਆ ਕੇ ਮਸ਼ੀਨ ਹੁਣ ਖੜਾਈ ਆ ਘਰਾਂ। ਸੋ ਇੱਧਰ ਲੋੜ ਤੀ ਹੁਣ ਬੰਦਿਆਂ ਦੀ, ਮੈਂ ਸੋਨੀ ਤੇ ਡੈਡੀ ਅਸੀਂ ਤਿੰਨੇ ਫਸ ਗਏ ਤੇ ਉਰੇ, ਕਿਉਂਕਿ ਮਾੜੀ ਮੋਟੀ ਉਹ ਦਰਖਤਾਂ ਦੇ ਲਾਗ ਲਾਗ ਤੇ ਵੱਢਣੀ ਸੀ। ਤੇ ਮੌਕੇ ਤੇ ਆ ਗਏ ਜਣੀ ਜਦ ਨੂੰ ਇਹ ਨਾਲ ਦੇ ਪਿੰਡ ਚੱਲਦੇ ਤੇ ਅੱਜ ਐਸਐਮਐਸ ਲਾ ਕੇ। ਸੋ ਪਹਿਲਾਂ ਤਾਂ ਕੁਆਲਿਟੀ ਚੈੱਕ ਕਰਾਈ ਆਪਾਂ ਤੁਹਾਨੂੰ।
ਬਾਕੀ ਜਿੱਦਣ ਦੀ ਕਰਮ ਵਾਲੀ ਆਈ ਹੈ, ਮਹਾਰਾਜ ਦੀ ਕਿਰਪਾ ਨਾਲ ਕਣਕ 'ਚ ਵੀ ਪੂਰਾ ਟਿਪ ਟੋਪ ਹੈ ਤੇ ਜੀਰੀ 'ਚ ਵੀ ਪੂਰੀ ਐ ਟੌਪ ਕੁਆਲਿਟੀ ਚੱਲ ਰਹੀ। ਤੇ ਜੀਰੀ ਮਤਲਬ ਭੋਰਾ। ਸੋਨੀ ਅੱਗੇ ਨੂੰ ਕਰੀ, ਅੱਗੇ ਨੂੰ ਲਈ ਮਸ਼ੀਨ। ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ ਆਉਣ ਦੇ ਬਾਹਰ ਦੀ ਨਿਗਾਹ ਮਾਰੋ। ਉਹ ਕਰ ਲਾ ਫੋਕਸ। ਹਾਂ, ਕੋਈ ਟੋਟਾ ਨਹੀਂ ਵੀਰੇ, ਕੋਈ ਵੀ ਟੋਟਾ ਨਹੀਂ ਕੱਢ ਰਹੀ। ਅਰੇ ਦੂਜੀਆਂ ਤੋਂ ਵੀ ਉੱਪਰ ਚਲੇਗੀ ਕੁਆਲਿਟੀ ਤੇ। ਇਹਦੀ ਦਾਣੇ ਦੀ ਕੁਆਲਿਟੀ ਕਣਕ 'ਚ ਵੀ ਤੇ ਜੀਰੀ 'ਚ ਵੀ। ਦਸ਼ਮੇਸ਼ ਦੀ ਬਈ ਇੱਕ ਨੰਬਰ ਹੈ ਕੁਆਲਿਟੀ, ਆਪਾਂ ਐਵੇਂ ਕਹੀਏ ਆ ਤੁਹਾਡੇ ਸਾਹਮਣੇ ਹੀ ਹੈ। ਜਾਣੀ ਮੇਨ ਫੋਕਸ ਹੁੰਦਾ ਟੋਟੇ ਦਾ, ਟੋਟਾ ਬਿਲਕੁਲ ਨਹੀਂ ਆਇਆ ਨਾ ਹੁਣ ਬੱਲ 'ਚ ਛੱਡ ਰਹੀ ਹੈ। ਲੀਵਰ ਪੁੱਠਿਆ ਪਹਿਲਾਂ ਮੈਂ ਚਲਾਈ, ਇੱਧਰ ਮੈਂ ਵੱਢਿਆ ਆਹ ਕਿੱਲਾ। ਜਦ ਸਟੈਂਡਰਡ ਚਲਾ ਕੇ ਦਸ਼ਮੇਸ਼ ਬਣਾਉਂਦੇ ਆ, ਇਹ ਇੱਕ ਵਾਰ ਤਾਂ ਤੰਗ ਕਰਦੀ ਆ ਮਸ਼ੀਨ।
ਤੂੰ ਮੇਰੇ ਨੇੜੇ ਆਇਆ।
ਐਸ ਐਮ ਐਸ ਕਿਵੇਂ ਚੱਲਿਆ ਚਾਚਾ ਅੱਜ?
ਐਸ ਐਮ ਐਸ ਵਧੀਆ, ਓਕੇ।
ਠੀਕ ਚੱਲਿਆ ਅੱਜ। ਹੁਣ ਉਹਦੀ ਕਲੱਚ ਪਲੇਟ ਪਊਗੀ ਹੈ ਮਸ਼ੀਨ ਦੀ।
ਕਲੱਚ ਪਲੇਟ ਪਾ ਦੂੰਗੇ।
ਠੀਕ ਹੈ, ਚਲੋ ਕੋਈ ਨਹੀਂ, ਖੈਰ।
ਜ਼ੋਰ ਬਹੁਤ ਮਰਾਇਆ ਬਾਈ।
ਮੈਂ ਐਂ ਗੱਲ ਕਰਦਾ ਤਾਂ ਮੈਂ ਤੀਜੀ ਮਸ਼ੀਨ ਛੱਡੀ ਤੀ ਸਟਿੱਪਣੀ ਵਾਸਤੇ, ਸਟਿੱਪਣੀ ਵਾਲਾ ਕੰਮ ਤਾਂ ਉਹਦੇ ਕੋਲ ਰੱਖੀ, ਸਟੱਪਣੀ ਟਾਈਟ ਗਈ, ਫਸਿਆ ਵਾ ਭਾਗਾ ਚਾਚਾ।
ਹਾਂ ਹਾਂ। ਸਟੱਪਣੀ ਤਾਂ ਟਾਈਟ ਆ, ਸਟੱਪਣੀ ਟਾਈਟ ਆ ਫੌਜੀ।
ਮੈਂ ਕਹਿੰਦੇ ਤੇ ਐਤਕੀ ਵੀ ਉਹ ਆਰਾਮ ਚ ਵੀ ਤੈਂ ਤਾਂ ਬਸ ਆਪਣੀ ਆਪਣੀ ਮਾੜੀ ਮੋਟੀ ਬਾਹਰ ਜਿੱਥੇ ਦਮ ਦੁਮ ਦਬਾਉਣਾ।
ਹਾਂ ਵੀ ਚੱਲ ਕਿਤੇ ਮਾੜਾ ਮੋਟਾ ਲੈ ਜਾਇਆ ਕਰੂੰਗੇ।
ਹਾਂ
ਮੈਂ ਉੱਪਰ ਬੈਠਾ ਮਸ਼ੀਨ ਤੇ ਆਈ ਸੋਚ ਲਿਆ ਤਾਂ ਮੈਂ ਸਾਰੇ ਇੱਥੇ ਟੌਰ ਨਾਲ ਨਿਆਰੇ ਚ ਬੈਠਿਆ, ਫਸਿਆ ਵਾ ਭਾਗ ਸਿਓ ਜਿਹੜਾ ਬੰਦਾ ਸਾਤੇ ਤੱਕ ਨਹੀਂ।
ਨਾ ਫਸਿਆ ਵਾ ਵੀ ਕਾਹਦਾ, ਚੱਲ ਚੱਲੀ ਜਾਂਦਾ।
ਰੋਜ਼ ਮੇਰੇ ਹਿਸਾਬ ਨਾਲ ਕਿਸੇ ਦਿਨ ਪਿੱਛੇ ਰਹੀ ਨਹੀਂ ਮਸ਼ੀਨ ਉਹ।
ਉਹ ਫਸਿਆ ਵਾ ਕਹਿੰਦਾ ਹੁਣ ਵੱਢਣੀ ਤਾਂ ਪੈਣੀ ਓ ਆ।
ਹੂੰ ਉਹਦੇ ਨਾਲ ਅੱਜ ਬੰਦਾ ਕਿਹੜਾ ਗੋਗੀ ਸੇਠ
ਅੱਜ ਗੋਗੀ ਛੱਡਿਆ ਵਾ।
ਕੱਲ ਮੈਂ ਫੇਰ ਤੇਰੇ ਨਾਲ
ਉਹ ਮੇਰੇ ਨਾਲੇ ਆ ਹੁਣ ਪੱਕਾ।
ਬਸ ਕੋਈ ਨਾ, ਫੇਰ ਸਵੇਰੇ ਦੇਖਦੇ ਆ।
ਹਾਂ
ਦੇਖਦੇ ਦੇਖਦੇ
ਅੱਜ ਕਹਿੰਦਾ ਚਾਹ ਪਿਲਾ ਦੇ, ਮੈਂ ਡੋਲਣ ਲੱਗਿਆ ਤਾ। ਕੱਲ ਮੈਨੂੰ ਕੁਛ ਕਸੂਤਾ ਜਿਹਾ ਬੋਲਿਆ ਤੇ ਇਹ।
ਇਹ ਹੂੰ
ਹਾਂ
ਤੂੰ ਸੁੱਤਾ ਕਿਆ ਬੋਲਿਆ ਤਾਂ ਤੈਨੂੰ?
ਕੁਛ ਬੋਲਿਆ ਤਾਂ ਤੂੰ, ਮੇਰੇ ਹੁਣ ਭੁੱਲ ਗਿਆ, ਮੇਰੇ ਯਾਦ ਨਹੀਂ ਹੈ ਕਿਆ ਕਿਹਾ ਤਾਂ ਦੱਸ ਦੇ।
ਇਹ ਯਾਰ ਸਾਲਾ ਯਾਦ ਨਹੀਂ ਆਉਂਦਾ ਹੈਗਾ ਫੇਰ।
ਅੱਛਾ, ਜੀਰੀ ਜੀਰੀ ਇੱਕ ਨੰਬਰ ਕੱਟ ਰਹੀ ਹੈ ਪੂਰੀ ਮਸ਼ੀਨ।
ਅੱਛਾ ਅੱਛਾ ਫੇਰ, ਅੱਛਾ ਫੇਰ ਹੋਰ ਆ
ਦਸ਼ਮੇਸ਼ ਬਾਰੇ ਦੋ ਸ਼ਬਦ, ਦਸ਼ਮੇਸ਼ ਕੰਬਾਈਨ ਬਾਰੇ।
ਦਸ਼ਮੇਸ਼।
ਹੂੰ
ਇਹ ਹੁਣ ਕਿਆ ਸ਼ਬਦ ਦਵਾਂ ਯਾਰ, ਇਹ ਵਿਚਾਰੀ ਸਾਥ ਛੱਡ ਗਈ ਮੇਰਾ।
ਸਾਹ ਛੱਡ ਗਈ। ਮਸ਼ੀਨ ਕਿਵੇਂ ਆ, ਮਸ਼ੀਨ ਕਿਵੇਂ ਆ?
ਮਸ਼ੀਨ ਬਾਈ ਬਹੁਤ ਵਧੀਆ।
ਮੈਂ ਜਦ ਸਟੈਂਡਰਡ ਪਰ ਤੇ ਇਹਦੇ ਪਰ ਆਇਆ ਇੱਕ ਵਾਰ ਤਾਂ ਸਾਲਾ ਸਟੀਅਰਿੰਗ ਜਿਹਾ ਫੜ ਕੇ ਐਂ ਲੱਗਦਾ ਵੀ ਲੈ ਵੀ ਇਹ ਘੁੰਮ ਗਈ ਘੁੰਮ ਗਈ, ਮੁੜਦੀ ਇੰਨੀ ਕਟਾਈ ਉਹ ਬਹੁਤ ਹੈ।
ਹਾਂ ਇਹਦੀ ਕਟਾਈ ਜ਼ਿਆਦਾ ਹੈ ਦੂਜਿਆਂ ਨਾਲੋਂ।
ਹਾਂ, ਦੂਈ ਦੇ ਭੁਲੇਖੇ ਨਾਲੇ ਵੱਧ ਕੱਟੀ ਜਾਂਦੀ ਹੈ, ਫਿਰ ਉਧਰ ਨੂੰ ਸਿੱਧੀ ਹੁੰਦੀ।
ਆਪ ਤਾਂ ਮੈਂ ਚਲਾ ਕੇ ਦੱਸਦਾ, ਥੋੜਾ ਉੱਪਰ ਜਿਹਾ ਹੀ ਲੱਗਦਾ ਫਿਰ।
ਹਾਂ
ਕਿਹੜਾ ਜੀ?
ਆਪਣੇ ਵਾਲਾ ਬੜਾ ਕੱਲ ਮੈਂ ਉਹੀ ਚਲਾਇਆ ਕੱਲ ਤੜਕੇ ਨੂੰ, ਉਹ ਥੋੜਾ
ਗੈਰੀ ਵਾਲਾ ਚਲਾਇਆ? ਹਾਂ, ਕੱਲ ਉਹ ਚਲਾਇਆ।
ਜ਼ੋਰ ਉਹ ਵੀ ਚੰਗਾ ਮਾਰਦਾ।
ਰਲਾ ਹੀ ਹੈ, ਬਹੁਤ ਰਲਾ ਚੱਲਦਾ ਫਿਰ।
ਹਾਂ, ਅੱਜ ਕਿੱਥੇ ਉੱਥੇ ਗੜਿਆ ਤਾਂ ਨਹੀਂ ਤਾਂ?
ਅੱਜ ਬੜਾ ਜ਼ੋਰ ਮਰਾਇਆ ਮੈਂ ਇਹਦਾ,
ਦੋ ਵਾਰੀ ਮੁੜਿਆ ਬੈਕ।
ਦੋ ਵਾਰੀ ਮੁੜਿਆ। ਮੈਂ ਕਿਹਾ ਫਿਰ ਤੀਹ ਵਾਰ ਫਿਰ ਉਹਨੂੰ ਉਧਰ ਨੂੰ ਲਿਆ ਘੁਮਾ ਕੇ, ਮੈਂ ਹੁਣ ਇੱਧਰ ਨੂੰ ਚੜਾ।
ਮੈਂ ਪਹਿਲਾਂ ਸੋਚਦਾ ਤਾ, ਮੈਂ ਪਹਿਲਾਂ ਜਦ ਤਾਂ ਇੱਧਰ ਨੂੰ ਚੜਾਉਂਦਾ ਤਾ, ਮੈਂ
ਹੂੰ
ਵਧੀਆ ਰਹੇ ਆਈ ਪੇ ਤੋਂ ਦੁਬਾਰਾ ਗੜ ਗੁੜ ਜਾਣਾ ਤੁਸੀਂ।
ਕਿਹਾ ਜੇ ਕਿਤੇ ਇੱਧਰ ਨੂੰ ਚੜਾ ਲਵੇ ਇਹ।
ਨਾ ਦੂਆ ਕਿੱਥੇ ਕੱਢ ਲਿਆਂਦਾ।
ਹਾਲੈਂਡ ਤਾਂ ਗੜ ਜਾਣਾ ਤਾਂ ਫਿਰ ਉੱਥੇ।
ਉਹ ਫਿਰ ਸਾਲਾ ਇੱਧਰ ਉਹਨਾਂ ਨੇ ਟਿੱਪਰ ਗੇਰ ਤੇ ਮੂਰੇ ਤੇ ਉਹ ਰਾਤ ਨੂੰ ਉੱਥੇ ਦਲਦਲ ਬਹੁਤ।
ਹਾਂ ਟਿੱਪ ਹੂੰ
ਮੈਂ ਫਿਰ ਮੈਂ ਤਾਂ ਪਹਿਲਾਂ ਮੀਡੀਅਮ ਲਾ ਕੇ ਪਾਵਰ ਚਲਾ ਕੇ ਛੱਡਤਾ।
ਨਾ ਠੀਕ ਆ।
ਨਾ ਠੀਕ ਹੈ।
ਸਾਲੀ ਪਾਵਰ ਲਾਉਣੀ ਭੁੱਲ ਜਾਂਦਾ ਮੈਂ।
ਮੈਂ ਉੱਥੇ
ਆਹ ਤੇ ਪਤਾ ਨਹੀਂ ਗੱਲ ਬਣਦੀ।
ਹੋਰ ਨਹੀਂ, ਫਿਰ ਚੱਕਰ ਤਾਂ ਤੋੜਦਾ ਨਹੀਂ ਤਾਂ ਉਹ ਸਲਿੱਪ ਮਾਰ ਲੱਗ ਜਾਂਦਾ ਮੂਹਰੇ ਉਚਾਈ ਤੇ।
ਹੂੰ ਉਹ ਆ ਗਿਆ ਟਰੈਕਟਰ ਬਾਈ ਵਾਲਾ। ਇੱਕ ਟਰਾਲੀ ਆਈ ਹੈ, ਇੱਕ ਟਰਾਲੀ ਹਲੇ ਜੀ।
ਪਹਿਲਾਂ ਦੱਬੀ ਜਾਣਾ ਕੰਮ
ਹਾਂ ਸਾਰਾ ਤਾਂ ਚੱਕਦੇ ਦੇਖੋ ਅੱਜ ਇੱਧਰ ਨੂੰ।
ਬਸ ਫਿਰ ਇੰਨਾ ਕਿੰਨੇ ਕ ਬਣਨੀ ਹੈ
ਹਾਂ ਗੱਠਾਂ ਘੱਟ ਬਣ ਗੱਠਾਂ ਹੁਣ ਜਿਹੜੀਆਂ ਚੌਵੀ ਚੌਵੀ ਵੱਢਾਂਗੇ ਨਾ, ਇਹ ਚ ਚੰਗੇ ਬਣਨੇ।
ਐਤਕੀ ਗੱਠਾਂ ਉਨੀਆਂ ਨਹੀਂ ਬਣਦੀਆਂ ਲਾਣ ਹਲਕੇ।
ਆਪਣੇ ਤਾਂ ਕੱਲ ਆ ਪੰਦਰਾਂ ਸੌ ਨੂੰ ਵੀ।
ਉਹ ਉੱਥੇ ਕਿਆ ਕਰਦੇ, ਦੋ ਦੋ ਬਾਈ ਮਾਰਦੇ ਤੇ ਰਹਿ ਕੇ ਜਾ।
ਉਹ ਉਹ ਕਈ ਦੋ ਤਿੰਨ ਤਿੰਨ ਵਾਰੀ ਮਾਰਦੇ ਤੇ ਉਹ ਤਾਂ
ਹਾਂ, ਉਹ ਸੈਣੀ ਮੱਜਰੇ।
ਕਿੱਥੇ
ਸੈਣੀ ਮਾਜਰੇ।
ਰੈਕ ਕੱਤ ਵੀ ਮੀਂਹ ਕਰਕੇ।
ਨਹੀਂ ਨਹੀਂ
ਹਾਂ
ਪਤਾ ਨਹੀਂ ਯਾਰ, ਪਹਿਲਾਂ ਤਾਂ ਬ- ਪ-
ਪਤਾ ਨਹੀਂ ਯਾਰ, ਉਹ ਬੜਾ ਇੱਕ ਤਾਂ ਪਹਿਲਾਂ ਤਾਂ ਬੜਾ ਪਜੰਗਲਾ ਜਿਹਾ ਚੱਲਦਾ ਤਾ,
ਹੂੰ
ਪਹਿਲਾਂ ਤਾਂ ਬੜਾ ਤਾ, ਫੇਰ ਛੋਟਾ।
ਉਹ ਦੂਆ ਦੇਖਿਆ ਸਾਲਾ ਬਹੁਤ ਲੰਬਾ ਜਿਆਦਾ, ਇੱਕ ਸਾਲਾ ਲੰਬਾ ਜਿਹਾ
ਉਹ ਤੋਂ ਬਾਅਦ ਫਿਰ ਛੋਟਾ।
ਹਾਂ ਜੀ, ਹਾਂ ਉਹੀ।
ਹਾਂ ਹਾਂ,
ਉਹ ਫਿਰ ਉਹ ਚਾਚੇ ਉਹਨਾਂ ਦੇ ਬੇਲਰ ਬੜਾ ਆਉਣਾ ਹੋਣਾ, ਉਹ ਤਾਂ ਕਰਕੇ ਲਾਈਨ ਮੋਟੀ ਕਰ ਦਿੱਤੇ ਵੀ ਆਲੇ ਦੁਆਲੀਆਂ ਨਹੀਂ ਚੱਕ ਕੇ ਵੀ ਇੱਕ ਲਾਈਨ ਪਰੇ ਕਰ ਦੇਣੇ।
ਉਹ ਇੱਧਰ ਦੇ ਵੀ, ਇੱਧਰ ਦੇ ਵੀ ਯਾਰ, ਇੱਧਰ ਵੀ ਕਹਿੰਦਾ ਗੱਬੇ ਕਰਦੇ ਤੇ।
ਹਾਂ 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 ਕਿਉਂ ਬੜੇ ਬੜੇ ਹਾਂ
ਉਹ ਤਾਂ ਕਿੱਲੇ ਤਾਂ ਲੈਨੇ ਤਿੰਨ ਕੁ ਬਣਾਉਂਦੇ, ਤਿੰਨ ਚਾਰ ਕੁ ਬਸ।
ਹਾਂ।
ਬੜੇ ਬੇਲਰ ਨੇ ਇੰਨੇ ਗੇੜੇ ਨਹੀਂ ਨਾ ਕੱਢਣੇ ਕਿੱਲੇ ਚ ਨੂੰ, ਉਹ ਤਾਂ ਕਰਕੇ ਫਿਰ ਲਾਈਨ ਨੂੰ ਡਬਲ ਤੇ ਵੀ ਟ੍ਰਿਪਲ ਕਰ ਦਿੰਦੇ ਉਹਨੂੰ ਲਾਈਨ ਨੂੰ।
ਹੂੰ। ਅੱਛਾ, ਉਹ ਫਿਰ ਗੋਲ ਉਹ ਬਣਾਉਂਦੇ ਹੋਣੇ ਰੂਲੇ ਜੇ।
ਹਾਂ ਜਿੱਥੇ ਘੱਟ ਲਾਣ ਹੁੰਦਾ ਗੋਲ ਦੁੱਲੇ ਬਣਾਉਂਦੇ ਆ, ਉਹ
ਹੂੰ।
ਹੁਣ ਆਪਣੀ ਆਪਣੀ ਚੀਜ਼ ਵੱਢ ਲੈਣੀ ਆ ਜਿਹੜਾ ਥੋੜਾ ਜਿਹਾ ਮਾੜੀ ਜਿਹੀ ਨਰਮਾਈ ਆ ਜੂਗੀ ਦਾਣੇ 'ਚ।
ਤਾਂ ਸੌ ਸੌ ਕਿੱਲਾ ਕੱਢ ਦਿੰਦੇ ਆ। ਹੂੰ
ਹਾਂ ਠੀਕ ਆ।
ਅੱਛਾ ਇੱਕ ਦੇਖ ਲੈ ਨਾ ਡਰਮ ਨਾ ਡਰਮ ਹਨਾ ਹੈ।
ਨਾ ਹਾਂ, ਬਹੁਤ ਵਧੀਆ, ਐ ਸ਼ਾਂਤੀ ਜੀ ਨਾਲ ਚੱਲਦੀ ਹੈ।
ਥ੍ਰੈਸ਼ਰ ਦੀ ਵੀ ਸਵਾਦ ਬਹੁਤ ਆ ਥ੍ਰੈਸ਼ਰ ਦੀ ਵੀ। ਹਾਂ ਨਾਲੇ ਕਿੰਨੀ ਸਿੱਧੀ ਸਿੱਧੀ ਸਪੈਕ ਆ ਦੇਖ ਲੈ, ਤਕਨੀਕ ਦਾ ਫਰਕ ਆ ਜਾਂਦਾ ਇਹਦੇ ਥ੍ਰੈਸ਼ਰ ਦਾ ਤੇ ਦੂਜੀਆਂ ਮਸ਼ੀਨਾਂ ਦੇ ਥ੍ਰੈਸ਼ਰ ਨਾਲੋਂ। ਹਾਂ ਇਹਦੇ ਚ ਤਾਂ ਅੱਧੋ ਅੱਧ ਸਪਾਈਕਾਂ ਹੀ ਆਪਣੇ ਵਾਲੇ ਥ੍ਰੈਸ਼ਰ ਨਾਲੋਂ, ਇੱਕ ਲਾਈਨ ਇੰਨਾ ਫਰਕ ਆ ਸਪਾਈਕਾਂ ਦਾ। ਬਾਸਕਟ ਵਾਲੀਆਂ ਨੇੜੇ ਨੇੜੇ ਹੀ ਉਵੇਂ ਹੀ ਤੇ ਥ੍ਰੈਸ਼ਰ ਦੀਆਂ ਦੂਰ ਦੂਰ ਨੇ ਬਹੁਤ।
ਇਹਦੀਆਂ ਇਹਦੀਆਂ ਦੋ ਦੋ ਇਕੱਠੀਆਂ ਲੰਘਦੀਆਂ।
ਬਾਸਕਟ ਦੀਆਂ ਦੋ ਸਪਾਈਕਾਂ ਤੋਂ ਬਾਅਦ ਇਹਦੀ ਲੰਘਦੀ ਆ, ਫੇਰ ਦੋ ਤੋਂ ਬਾਅਦ ਇਹਦੀ ਸਪਾਈਕ ਲੰਘਦੀ ਆ। ਇਹ ਇਕੱਲੀ ਦਸ਼ਮੇਸ਼ 'ਚ ਪਾਉਣੇ ਆ, ਹੋਰ ਕਿਸੇ ਦਾ ਨਹੀਂ ਐਵੇਂ ਦਾ ਥ੍ਰੈਸ਼ਰ ਹੈਗਾ। ਹੂੰ ਲਓ ਜੀ ਆਪਣੀ ਹੋ ਗਈ ਪੌਣੇ ਤਿੰਨ ਕਿੱਲਿਆਂ ਦੀ ਬਾਸਮਤੀ। ਬਸ ਪ੍ਰੋ ਪ੍ਰੋ ਸੜਤਾ ਪ੍ਰੋ ਪ੍ਰੋ ਅੱਜ। ਬਸ ਸਵੇਰੇ ਮਾਰਨੀ ਮੰਡੀ ਇਹ ਆ ਕਾਲੀ ਜੀ ਪਟਾਸ ਜੀ ਸਾਰੀ ਮਾਰਨੀ ਬਾਹਰ ਕੱਢ ਕੇ। ਬਾ ਕਹਾਂ ਤੋਂ ਬਾਸਮਤੀ ਕਦੀ ਨੂੰ ਮੂੰਹ ਨਹੀਂ ਕਰਨਾ। ਉਹ ਬੀਜ ਰੱਖਣਾ ਬਾਸਮਤੀ ਦਾ, ਉਹ ਚੋਂ ਰੱਖਾਂਗੇ ਉਹ ਦੋ ਕਿੱਲਿਆਂ ਚੋਂ ਉਹ
ਹਾਂ ਆਹ ਦੇਖ, ਜਿਹੜਾ ਉੱਥੇ ਬੰਨਦੇ ਉਹਦਾ ਵੀ ਨੀ ਰੱਖਣਾ।
ਬਾਸਮਤੀ ਦਾ। ਚੌਲ ਵੀ ਕਹਿੰਦੇ ਮੋਟੀ ਜਿਹੀ ਦੀ ਖਾਇਆ ਕਰਾਂਗੇ, ਕਹਿੰਦਾ ਇਹਦੇ ਨਹੀਂ ਖਾਂਦੇ। ਕਰਦੇ ਸੋਨੀ ਤੋਂ
ਕੱਟ ਤਾਂ ਟਾਈਮ ਨਾਲ ਹੋ ਜਾਂਦੀ ਆ ਉਹ।
ਭਾਈ ਟੈਂਕ ਸਾਫ ਕਰਦੇ ਚੰਗੀ ਤਰ੍ਹਾਂ। ਦੇਖ ਆਹ ਸਟਾਫ ਚਾਹੀਦਾ, ਦੇਖ ਨਹੀਂ ਫਿਰਦਾ ਕਿ ਨਹੀਂ ਧਾਰਮਿਕ ਸੌਂਗ ਆਪਣੇ ਦੇ ਲੈ ਸ਼ਬਦ ਲਾਏ ਵੇ ਆ। ਇੰਨੀਆਂ ਤਿੱਖੀਆਂ ਲਾਈਟਾਂ ਇਹਨਾਂ ਨੂੰ ਕਹੀ ਜਾਂਦੇ, ਕਹਿੰਦੇ ਲਾਈਟਾਂ ਘੱਟ ਨੇ।
ਸੋਲਾਂ ਸੱਤ ਟਰਾਲੀ ਵਧੀਆ ਹੋ ਗਈ, ਬਹੁਤ ਹੈ। ਹੈਗੇ ਆ। ਚੱਲ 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 ਚੱਲ, ਆਉਣ ਦੇ ਆਉਣ ਦੇ ਆਉਣ ਦੇ। ਆ ਗਏ ਆ ਗਏ ਆ ਗਏ। ਬਸ ਥੋੜਾ ਪੰਦਰਾਂ ਕੁ ਮਿੰਟ ਹੋਰ ਚਲਾ ਦੇ, ਪੰਦਰਾਂ ਕੁ ਮਿੰਟ ਹੋਰ ਚਲਾ ਦੇ।
ਬਸ ਹੁਣ ਕਹੇ ਆ ਖਾਇਓ ਨਹੀਂ ਹੁਣ ਕਿ ਹੋਰ ਚਲਾ ਅੱਧਾ ਘੰਟਾ ਚਲਾਉਣ ਦੇ।
ਹਾਂ, ਉਰੀ ਕਰ ਲੈ ਬੰਦ, ਥੱਲੇ ਛੱਡ ਲੈ ਕਟਰੇ ਦਾ। ਫੜਾ ਝੰਡੀਆਂ।
ਉਹ ਵੀ ਆਉਣੇ ਜਾਣੇ ਨਾਲ ਆ ਬਾਟਰੀ
ਹੂੰ, ਉਹ ਚੱਲਦੀ ਆ ਦੂਜੀ ਵੀ। ਆ ਉੱਪਰਲੀ ਤਾਂ ਬਲੀ ਜਾਣ ਦੇ।
ਆ ਮੈਂ ਪਹਿਲਾਂ ਨਾੜੇ ਢਿੱਲੇ ਕਰੇ ਤੇ ਉਹ ਦੱਬੇ ਇੱਕ ਦੱਬਿਆ ਆਵਾਜ਼ ਵੱਧ ਗਈ।
ਹੈ ਅੱਛੀ। ਹੈਲੋ, ਲੋਕ ਤਾਂ ਮਸ਼ੀਨਾਂ ਤੇ ਬੈਲਟਾਂ ਸਪੇਅਰ 'ਚ ਰੱਖਦੇ ਹੁੰਦੇ ਆ, ਸਪੇਅਰ ਪਾਰਟ ਸਪੇਅਰ 'ਚ ਰੱਖਦੇ ਹੁੰਦੇ।
ਉਹ ਯਾਰ ਸਮਾਨ ਤਾਂ ਕੋਲ ਚਾਹੀਦਾ ਸਪੇਅਰ ਯਾਰ, ਕਿਆ ਪਤਾ ਹੁੰਦਾ ਕਿਹੜੀ ਚੀਜ਼ ਦੀ ਲੋੜ ਪੈ ਜਾਵੇ।
ਦੋ ਦੋ ਟੇਪਾਂ ਰੱਖੀ ਫਿਰਦਾ, ਡੈਕ ਦੋ ਰੱਖੀ ਫਿਰਦਾ ਮਸ਼ੀਨ 'ਚ ਇਹ। ਅਮਨ, ਲਓ ਜੀ, ਘਰੇ ਪਹੁੰਚ ਗਈਆਂ ਮਸ਼ੀਨਾਂ ਤੇ ਹੁਣ ਤੁਹਾਨੂੰ ਘਰ ਦਾ ਦਿਖਾਉਂਦੇ ਮਾਹੌਲ ਵੀ ਕਿਵੇਂ ਹੁੰਦਾ। ਸੋਹਣਾ ਨਾਲ ਆ ਗਿਆ। ਤੁਸੀਂ ਚਲੋ ਆਪਣੀ ਸੀਟ ਤੇ, ਚੱਲ ਆਪਣੀ ਕਨੈਕਟਰ ਸੀਟ ਤੇ ਪਹੁੰਚ। ਉਹ ਸਾਫ਼ ਕਰ ਲਈ ਸੀਟ ਥੋੜੀ ਜਿਹੀ, ਠੀਕ ਹੈ? ਕਿੱਥੇ ਸੀ ਅੱਜ ਸਵੇਰ ਦਾ ਤੂੰ? ਗੇਰ ਨਾ ਛੇੜੀ ਕੋਈ ਵੀ, ਬਚਾ ਕੇ ਲੰਘ ਜੀ। ਲੀਵਰ ਚੋਂ ਛੇੜਦਾ ਫਿਰਦਾ। ਆ ਸੀਟ ਸਾਫ਼ ਕਰ ਲਓ।
The Bluetooth device is ready to pair.
ਪਰੇ ਹੋ ਜਾ, ਪਰੇ ਹੋ ਜਾ।